ਸਤਿ ਸ੍ਰੀ ਅਕਾਲ ਜੀ ਵੀਰਾਂ ਤੇ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ Bebe de Rasoi ਵਿੱਚ ਆਪਦਾ ਸਵਾਗਤ ਆ। Bebe de Rasoi ਦੇ ਵਿੱਚ ਅੱਜ ਬਣਨ ਜਾ ਰਿਹਾ ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ, ਦੀਵਾਲੀ ਨੂੰ ਮੁੱਖ ਰੱਖਦੇ ਹੋਏ ਤੇ ਆਪਾਂ ਮਠਿਆਈ ਤਿਆਰ ਕਰਨੀ ਹੈਗੀ ਕੋਕੋਨਟ ਤੋਂ, ਕੋਕੋਨਟ ਦੇ ਪਾਊਡਰ ਤੋਂ। ਆਪਾਂ ਇਹਦੇ ਨਾਲ ਮਿਣਿਆ ਗਾ ਆ ਕੱਪ ਦੇ ਨਾਲ ਇੱਕ ਕੱਪ ਆਪਾਂ ਕੋਕੋਨਟ ਦਾ ਪਾਊਡਰ ਲੈ ਲਿਆ ਤੇ ਅੱਧਾ ਕੱਪ ਆਪਾਂ ਮਿਲਕ ਪਾਊਡਰ ਲੈ ਲਿਆ। ਇਹ ਆਪਾਂ ਇਹਦੇ ਵਿੱਚ ਪਾ ਲਾਂਗੇ, ਮਿਕਸ ਕਰ ਲਾਂਗੇ ਤੇ ਥੋੜੀ ਜਿਹੀ ਆਪਾਂ ਖੰਡ ਲਵਾਂਗੇ, ਕਿਉਂਕਿ ਜਿਹੜਾ ਆਪਣਾ ਮਿਲਕ ਪਾਊਡਰ ਹੁੰਦਾ ਇਹ ਵੀ ਮਿੱਠਾ ਹੀ ਹੁੰਦਾ। ਤੇ ਇੰਨੀ ਕੱਪਾਂ ਵਿੱਚ ਇਹਦੇ ਖੰਡ ਪਾਵਾਂਗੇ। ਤੇ ਹੁਣ ਆਪਾਂ ਇਹ ਸਾਰਿਆਂ ਨੂੰ ਗ੍ਰਾਈਂਡਰ ਕਰ ਲਈਏ। ਹਾਂਜੀ, ਆਪਾਂ ਗ੍ਰਾਈਂਡਰ ਕਰ ਲਿਆ। ਪਹਿਲਾਂ ਦੋ ਵਾਰੀ ਪਾ ਕੇ ਆਪਾਂ ਗ੍ਰਾਈਂਡਰ ਕਰ ਲਿਆ। ਛੋਟੇ ਜੱਗ ਵਿੱਚ ਕੀਤਾ, ਇਹਦੇ ਵਿੱਚ ਵਧੀਆ ਬਰੀਕ ਹੋ ਜਾਂਦਾ ਗਾ। ਦੇਖੋ ਕਿੰਨਾ ਵਧੀਆ ਆਪਣਾ ਮਿਕਸਰ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਇਹਨੂੰ ਆਟੇ ਦੇ ਨਾਲ ਗੁੰਨਣਾ ਗਾ। ਇਹਨੂੰ ਆਟੇ ਵਾਂਗੂ ਗੁੰਨਣਾ ਗਾ ਦੁੱਧ ਦੇ ਨਾਲ। ਥੋੜ੍ਹਾ ਜਿਹਾ ਦੁੱਧ ਪਾਵਾਂਗੇ ਆਪਾਂ, ਦੇਖ ਕੇ ਦੁੱਧ ਪਾਵਾਂਗੇ, ਜ਼ਿਆਦਾ ਇੱਕਦਮ ਇਕੱਠਾ ਦੁੱਧ ਨਹੀਂ ਪਾਉਣਾ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਦੁੱਧ ਪਾਈ ਚੱਲਾਂਗੇ ਇਹਦੇ ਵਿੱਚ। ਹਾਂਜੀ, ਆਪਾਂ ਸਾਰਾ ਕੁਛ ਮਿਕਸ ਕਰ ਲਿਆ ਤੇ ਮਿਕਸ ਕਰਕੇ ਆਪਾਂ ਇੱਕ ਇਹਦਾ ਪੇੜਾ ਬਣਾ ਲੈਣਾ ਗਾ ਇਸ ਤਰ੍ਹਾਂ। ਹਾਂ, ਦੇਖੋ ਕਿੰਨਾ ਵਧੀਆ ਮਿਕਸਰ ਆਪਣਾ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਲਰ ਤੇ ਡਰਾਈ ਫਰੂਟ। ਹਾਂਜੀ, ਇਹਦੇ ਵਿੱਚ ਆਪਾਂ ਹਰਾ ਕਲਰ ਪਾਉਣੇ ਆਗੇ। ਇੰਨੇ ਕੁ ਮਿਕਸਰ ਦੇ ਵਿੱਚ ਆਪਾਂ ਹਰਾ ਕਲਰ ਪਾਉਣੇ ਆਗੇ ਤੇ ਇੱਧਰ ਆਪਾਂ ਚਿੱਟਾ ਰੱਖ ਲਿਆ, ਇਹਦੇ 'ਚ ਆਪਾਂ ਹੋਰ ਕਲਰ ਪਾਵਾਂਗੇ। ਇਹਦੇ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਈਏ ਹਰਾ ਕਲਰ ਪਾ ਕੇ। ਹਾਂਜੀ, ਆਪਾਂ ਕਲਰ ਇਹਦੇ ਵਿੱਚ ਪਾ ਲਿਆ ਹੈਗਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਡਰਾਈ ਫਰੂਟ। ਡਰਾਈ ਫਰੂਟ ਦੇ ਵਿੱਚ ਲੈਤਾ ਆਪਾਂ ਪਿਸਤਾ ਲੈਤਾ ਥੋੜ੍ਹਾ ਚੀਰ ਕੇ, ਤੇ ਥੋੜ੍ਹੇ ਜਿਹੇ ਆਪਾਂ ਬਦਾਮ ਲੈਤੇ ਨੇ, ਥੋੜ੍ਹੇ ਜਿਹੇ ਆਪਾਂ ਕਾਜੂ ਲੈਤੇ ਨੇ। ਆਪਾਂ ਪਾ ਲਈਏ, ਫਿਰ ਦੇਖ ਕੇ ਪਾ ਲਾਂਗੇ। ਹਾਂਜੀ, ਆਪਾਂ ਜਿੰਨੇ ਆਪਣੇ ਡਰਾਈ ਫਰੂਟ ਚੀਰੇ ਸੀ ਆਪਾਂ ਸਾਰੇ ਦੇ ਸਾਰੇ ਪਾਤੇ ਤੇ ਦੇਖੋ ਆਪਣਾ ਕਲਰ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ ਹੈਗਾ। ਇਹਦੀ ਆਪਾਂ ਹੁਣ ਇੱਕ ਪੇੜਾ ਬਣਾ ਲੈਂਦੇ ਹਾਂ। ਇਹਦੇ ਆਪਾਂ ਕੋਈ ਕੁਕਿੰਗ ਨਹੀਂ ਕਰਨੀ ਗੀ ਤੇ ਕੁਛ ਨਹੀਂ ਕਰਨਾ, ਤੇ ਬਸ ਇਸੇ ਤਰ੍ਹਾਂ ਹੀ ਆਪਣੀ ਮਠਿਆਈ ਤਿਆਰ ਹੋਣੀ ਹੈਗੀ। ਤੇ ਇਹ ਬਹੁਤ ਹਲ ਜਦੋਂ ਆਪਾਂ ਹੋਟਲਾਂ 'ਤੇ ਲੈਣ ਲੈਣ ਜਾਂਦੇ ਹਾਂ ਨਾ, ਇਹ ਬਹੁਤ ਮਹਿੰਗੀ ਮਠਿਆਈ ਮਿਲੂਗੀ, ਕਿਉਂਕਿ ਇਹਦੇ ਵਿੱਚ ਆਪਾਂ ਡਰਾਈ ਫਰੂਟ ਬਹੁਤ ਪਾਏ ਨੇਗੇ। ਬਹੁਤ ਮਹਿੰਗੀਆਂ ਮਿਲਦੀਆਂ ਇਹ ਮਠਿਆਈਆਂ ਜਦੋਂ ਆਪਾਂ ਬਾਜ਼ਾਰਾਂ 'ਚੋਂ ਲੈਣ ਜਾਂਦੇ ਹਾਂ। ਤੇ ਇਹਦਾ ਆਪਾਂ ਇੱਕ ਇਸ ਤਰ੍ਹਾਂ ਪੇੜਾ ਬਣਾ ਕੇ ਇਹਨੂੰ ਅਲੱਗ ਰੱਖ ਲੈਂਦੇ ਹਾਂ।
ਹਾਂਜੀ, ਇੱਕ ਆਪਣਾ ਪੇੜਾ ਸੀਗਾ ਤੇ ਇਹ ਪੇੜੇ ਨੂੰ ਆਪਾਂ ਪਾਉਣੇ ਆਂਗੇ ਪੀਲਾ ਕਲਰ। ਆਪਾਂ ਥੋੜ੍ਹਾ ਜਿਹਾ ਪੀਲਾ ਕਲਰ ਲੈ ਲਿਆ, ਇਹਨੂੰ ਆਪਾਂ ਪੀਲੇ ਕਲਰ ਦੇ ਨਾਲ ਫਿਨਿਸ਼ਿੰਗ ਕਰਾਂਗੇ ਇਹਦੀ। ਇਹ ਮਠਿਆਈਆਂ ਦੇਖਣ ਨੂੰ ਬਹੁਤ ਵਧੀਆ ਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੀਆਂ ਨੇਗੀਆਂ, ਤੇ ਇਹ ਮਠਿਆਈਆਂ ਤੁਸੀਂ ਟਰਾਈ ਕਰਿਆ ਕਰੋ ਘਰ ਦੇ ਵਿੱਚ ਬਣਾਉਣ ਦੀ। ਤੇ ਇਹ ਆਪਾਂ ਨੂੰ ਉੱਥੇ ਹੋਟਲਾਂ ਦੇ ਵਿੱਚ ਬਸ ਗੰਦ ਮੰਦ ਜਿਹਾ ਇਕੱਠਾ ਕਰਕੇ ਆਪਾਂ ਨੂੰ ਕਲਰ ਪਾ ਪਾ ਕੇ ਤੇ ਦੇਈ ਜਾਂਦੇ ਨੇਗੇ ਮਹਿੰਗੇ ਭਾਅ ਦੀਆਂ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਇਹਨਾਂ ਨੂੰ ਘਰੇ ਬਣਾਉਣ ਦੀ। ਵੱਧ ਤੋਂ ਵੱਧ ਮੇਰੀਆਂ ਭੈਣਾਂ ਇਹੀ ਕੋਸ਼ਿਸ਼ ਕਰਨ ਵੀ ਇਹਨਾਂ ਨੂੰ ਘਰੇ ਬਣ ਜਾਣ ਇਹ। ਹਾਂਜੀ, ਆਪਾਂ ਬਟਰ ਪੇਪਰ ਲੈ ਲਿਆ, ਇਹਦੇ ਉੱਪਰ ਲਾ ਲਿਆ ਆਪਾਂ ਘਿਓ ਤੇ ਇਹਦੇ ਉੱਤੇ ਆਪਾਂ ਧਰਦੇ ਹਾਂ ਪੇੜਾ। ਤੇ ਇਹ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਇਸ ਤਰ੍ਹਾਂ ਦੇ ਨਾਲ ਆਪਾਂ ਤੋਂ ਨਹੀਂ ਹੋਣਾਗਾ, ਯਾਨੀ ਕਿ ਪੂਰਾ ਉਸ ਤਰ੍ਹਾਂ ਨਹੀਂ ਹੋਣਾਗਾ। ਤੇ ਇਹਦੇ ਉੱਪਰ ਆਪਾਂ ਇੱਕ ਹੋਰ ਬਟਰ ਪੇਪਰ ਲੈਂਦੇ ਆਂਗੇ ਤੇ ਇਸ ਨੂੰ ਵੀ ਆਪਾਂ ਘਿਓ ਲਾਉਣੇ ਆਂਗੇ। ਇੱਥੇ ਰੱਖ ਕੇ ਬਟਰ ਪੇਪਰ ਨੂੰ ਘਿਓ ਲਾ ਲਈਏ ਆਪਾਂ। ਤੇ ਆਹ ਹੁਣ ਆਪਾਂ ਬਟਰ ਪੇਪਰ ਨੂੰ ਦੂਜੇ ਨੂੰ ਵੀ ਘਿਓ ਲਾ ਲਈਏ ਜਿਹੜਾ ਆਪਾਂ ਉੱਤੇ ਲਾਉਣਾ ਇਹਦੇ। ਚੰਗੀ ਤਰ੍ਹਾਂ ਆਪਾਂ ਲਾ ਲਿਆ। ਤੇ ਹੁਣ ਆਪਾਂ ਇਹਨੂੰ ਇਹਦੇ ਉੱਪਰ ਲੈ ਲੈਣਾ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਮੋਮੀ ਕਾਗਜ਼ੀ ਵੀ ਲੈ ਸਕਦੇ ਹੋ ਕਿ ਜੇ ਤੁਹਾਡੇ ਕੋਲ ਬਟਰ ਪੇਪਰ ਹੈ ਨਹੀਂ ਗਾ ਤਾਂ। ਤੇ ਹੁਣ ਆਪਾਂ ਪੋਲੇ ਪੋਲੇ ਹੱਥਾਂ ਨਾਲ ਇਹਨੂੰ ਵੇਲਣਾ ਗਾ। ਚੰਗੀ ਤਰ੍ਹਾਂ ਆਪਾਂ ਵੇਲ ਲੈਣਾ ਸਾਰੇ ਨੂੰ, ਚੌਰਸ ਵੇਲਣਾ ਇਹ ਆਪਾਂ। ਬਟਰ ਪੇਪਰ ਨੂੰ ਹੀ ਆਪਾਂ ਇਸ ਤਰ੍ਹਾਂ ਘੁਮਾ ਲੈਂਦੇ ਹਾਂ। ਹਾਂਜੀ, ਆਪਾਂ ਇਹ ਵੇਲ ਕੇ ਤੇ ਇਹਨੂੰ ਹੱਥ ਦੇ ਨਾਲ ਚੌਰਸ ਕਰ ਲਿਆ। ਇਹ ਆਪਣੀ ਚੌਰਸ ਸ਼ੀਟ ਬਣ ਚੁੱਕੀ ਹੈਗੀ। ਤੇ ਹੁਣ ਆਪਾਂ ਜਿਹੜਾ ਆਪਣਾ ਇਹ ਸੀਗਾ ਵੀ ਆਪਾਂ ਤੋਤੇ ਰੰਗਾ ਬਣਾਇਆ ਅਲੱਗ ਡਰਾਈ ਫਰੂਟ ਦੇ ਨਾਲ ਬਣਾਇਆ ਸੀਗਾ, ਤੇ ਹੁਣ ਆਪਾਂ ਇਹਦੀ ਵੀ ਇਸ ਤਰ੍ਹਾਂ ਲੈ ਤਿਆਰ ਕਰ ਲਈਏ। ਇਹਨੂੰ ਇਸ ਤਰ੍ਹਾਂ ਹੱਥਾਂ 'ਚ ਲੈ ਕੇ ਨਾ ਇਸ ਤਰ੍ਹਾਂ ਸਮਾਰ ਕੇ ਮਲ ਮਲ ਕੇ ਐਂ ਕਰ ਲਈਏ ਇਸ ਤਰ੍ਹਾਂ। ਦੇਖੋ, ਤਿਆਰ ਆਪਣਾ ਬਿਲਕੁਲ ਇਹ। ਤੇ ਇਹਨੂੰ ਆਪਾਂ ਇਹਦੇ ਉੱਪਰ ਰੱਖਣਾਗਾ। ਆਪਾਂ ਜਿੰਨਾ ਇਹ ਹੈਗਾ ਓਨਾ ਹੀ ਆਪਾਂ ਇਹਦੀ ਬਣਾਵਾਂਗੇ ਲੇਹ। ਇਹ ਸੌਖੀਆਂ ਬਹੁਤ ਨੇ ਭੈਣੇ ਬਣਾਉਣੀਆਂ, ਕੋਈ ਔਖੀ ਨਹੀਂ ਹੈਗੀ ਗੀ। ਤੇ ਬਾਜ਼ਾਰ 'ਚ ਇਹ ਬਹੁਤ ਮਹਿੰਗੀਆਂ ਮਿਲਦੀਆਂ ਨੇ, ਹਜ਼ਾਰ ਪੰਦਰਾਂ ਸੌ ਨੂੰ ਕਿੱਲੋ ਮਿਲਦੀਆਂ ਨੇ। ਤੇ ਘਰ ਦੇ ਵਿੱਚ ਬਹੁਤ ਸੌਖੀਆਂ ਨੇ, ਕਿਉਂਕਿ ਉੱਥੇ ਕਲਰ ਪਾ ਕੇ ਆਪਾਂ ਨੂੰ ਨਾ ਦਿਖਾਈ ਜਾਂਦੇ ਨੇ ਵੀ ਆਹ ਵਧੀਆ ਵਧੀਆ ਮਠਿਆਈਆਂ ਨੇਗੀਆਂ। ਤੇ ਇਹ ਆਪਾਂ ਫਰਿੱਜ 'ਚ ਰੱਖ ਕੇ ਤਾਂ ਮਤਲਬ ਕਈ ਦਿਨ ਖਾ ਸਕਦੇ ਆਂਗੇ, ਤੇ ਉੱਦਾਂ ਤਾਂ ਇਹ ਥੋੜ੍ਹੇ ਦਿਨ ਹੀ ਰਹਿੰਦੀਆਂ ਨੇ। ਤੇ ਹੁਣ ਆਪਾਂ ਉੱਪਰ ਰੱਖ ਲਿਆ ਇਹਨੂੰ, ਤੇ ਹੁਣ ਆਪਾਂ ਇਹਦੀ ਲੇਹ ਚੱਕ ਕੇ ਇੱਧਰਲੇ ਦੀ ਇਹਦੇ ਉੱਪਰ ਲਾਉਣੇ ਹੈਗੇ। ਇਹਦੀ ਲੇਹ ਚੱਕ ਕੇ ਇੱਧਰੋਂ ਉੱਪਰ ਲਾ ਦਿੰਦੇ ਆ।
ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਪੈਕਿੰਗ ਕਰ ਲੈਣਾ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਹਨੂੰ ਇਕੱਠਾ ਕਰ ਲਿਆ। ਹੁਣ ਆਪਾਂ ਇਹਨੂੰ ਅੱਧੇ ਘੰਟੇ ਦੇ ਲਈ ਫਰਿੱਜ 'ਚ ਲਾਉਣੇ ਹੈਗੇ ਤੇ ਫਰਿੱਜ 'ਚ ਲਾ ਕੇ ਉਦੋਂ ਬਾਅਦ 'ਚ ਫਿਰ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆਪਾਂ ਜੀ। ਬਰਫੀ ਕੱਢ ਲਿਆਂਦੀ ਫਰਿੱਜ ਦੇ ਵਿੱਚੋਂ, ਆਪਾਂ ਪੰਦਰਾਂ ਵੀਹ ਮਿੰਟ ਲਾਤੀ ਸੀ ਫਰਿੱਜ ਦੇ ਵਿੱਚ, ਵਧੀਆ ਇਹ ਬਣ ਚੁੱਕੀ ਹੈਗੀ। ਤੇ ਹੁਣ ਆਪਾਂ ਇਹਦੇ ਪੀਸ ਕੱਟ ਦਿਆਂਗੇ। ਇੱਥੇ ਰੱਖ ਲੈਂਦੇ ਹਾਂ ਇਸ ਤਰ੍ਹਾਂ। ਹਾਂ, ਦੇਖੋ ਕਿੰਨਾ ਵਧੀਆ ਬਣਿਆ ਵਿੱਚੋਂ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਸ ਕੱਟ ਲੈਂਦੇ ਹੈਗੇ। ਹਾਂਜੀ, ਆਪਾਂ ਸਾਰੇ ਪੀਸ ਕੱਟ ਲਏ। ਦੇਖੋ ਕਿੰਨੀ ਵਧੀਆ ਮਠਿਆਈ ਬਣ ਕੇ ਆਪਣੀ ਰੈਡੀ ਹੋਈ ਹੈਗੀ। ਤੇ ਇਸ ਤਰ੍ਹਾਂ ਤੁਸੀਂ ਘਰ ਦੇ ਵਿੱਚ ਵੱਧ ਵੀ ਬਣਾ ਸਕਦੇ ਹੋਗੇ। ਰੰਗ ਬਰੰਗੀਆਂ ਮਠਿਆਈਆਂ ਬਣਾ ਕੇ ਆਪਾਂ ਡੱਬੇ ਭਰ ਸਕਦੇ ਹੈਗੇ ਰਿਸ਼ਤੇਦਾਰਾਂ ਨੂੰ ਦੇਣ ਲਈ, ਭੈਣ ਭਾਈਆਂ ਨੂੰ ਦੇਣ ਦੇ ਲਈ, ਗਿਫਟ ਦੇਣ ਦੇ ਲਈ ਕਿਸੇ ਨੂੰ। ਤੇ ਇਸ ਤਰ੍ਹਾਂ ਜੇ ਆਪਾਂ ਸ਼ਹਿਰਾਂ ਦੇ ਵਿੱਚੋਂ ਲਈਏ ਤਾਂ ਇਹੀ ਚੀਜ਼ ਆਪਾਂ ਨੂੰ ਬਹੁਤ ਮਹਿੰਗੀ ਮਿਲੂਗੀ, ਪੰਜ ਸੌ ਹਜ਼ਾਰ ਤੋਂ ਘੱਟ ਨਹੀਂ ਇਹ ਆਪਾਂ ਨੂੰ ਮਠਿਆਈ ਮਿਲਣੀ ਗੀ। ਤੇ ਤੁਸੀਂ ਭੈਣੇ ਘਰੇ ਬਣਾਇਆ ਕਰੋ। ਆਪਣਾ ਚੈਨਲ Bebe de Rasoi ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਤੇ ਸੁਬਾਹ ਆਪਣੇ ਨੌ ਵਜੇ YouTube ਦੇ ਉੱਤੇ ਵੀਡੀਓ ਆਉਂਦੀ ਹੈਗੀ, ਸ਼ਾਮ ਨੂੰ Facebook ਦੇ ਉੱਤੇ ਵੀਡੀਓ ਆਉਂਦੀ ਆਪਣੀ ਪੰਜ ਵਜੇ। ਤੇ ਆਹ ਦੇਖੋ ਕਿੰਨਾ ਵਧੀਆ ਵਿੱਚੋਂ ਨਿਕਲ ਕੇ ਬਣਿਆ ਆਪਣਾ ਤੇ ਰੈਡੀ ਹੋਈ ਹੈਗੀ। ਤੇ ਗਾਂਹ ਦੀ ਆਪਣੇ ਵੀਡੀਓ ਸ਼ੇਅਰ ਕਰਿਆ ਕਰੋ ਤੇ ਦੀਵਾਲੀ ਦੇ ਉੱਪਰ ਤੁਸੀਂ ਇਹ ਵੀਡੀਓ ਨੂੰ ਬਣਾ, ਇਸ ਬਰਫੀ ਨੂੰ ਬਣਾ ਕੇ ਦੇਖਿਓ ਤੇ ਬਹੁਤ ਟੌਪ ਦੀ ਬਣੀ ਹੈਗੀ। ਤੇ ਠੀਕ ਆ ਭੈਣੇ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।